ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸ਼ਾਮ ਦਾ ਟਾਈਮ ਆ ਜੀ, ਈਵਨਿੰਗ ਦਾ ਟਾਈਮ ਆ ਤੇ ਰਹਿਰਾਸ ਸਾਹਿਬ ਦਾ ਟਾਈਮ ਹੋ ਚੁੱਕਿਆ ਵਾ। ਕਿਵੇਂ ਵੀਰੇ, ਠੀਕ ਆ? ਤੇ ਹੁਣ ਜਿਵੇਂ ਬਾਪੂ ਜੀ ਹੁਣੀ ਬੈਠੇ ਨੇ, ਅਖਬਾਰ ਪੜ੍ਹੀ ਜਾਂਦੇ ਨੇ। ਭੁਪਿੰਦਰ ਬਾਪੂ, ਭੁਪਿੰਦਰ ਬਾਬੇ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ, ਸਤਿ ਸ੍ਰੀ ਅਕਾਲ ਜੀ। ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ ਬਾਪੂ, ਪੜ੍ਹ ਲਓ। ਕਿਵੇਂ ਕੁਛ ਬਾਬੇ, ਠੀਕ ਹੋ? ਠੀਕ ਹੈ ਬਾਪੂ, ਠੀਕ ਹੈ ਬਾਪੂ, ਠੀਕ।
ਵਧੀਆ ਜੀ, ਵਧੀਆ।
ਉਹ ਦੇਵਾ ਆ ਗਿਆ, ਦੇਵਾ ਆ ਗਿਆ, ਦੇਵਾ। ਦੇਵਾ ਕਿਵੇਂ ਆ? ਠੀਕ ਆ ਦੇਵਾ, ਠੀਕ ਆ। ਜੱਸਿਆ ਕਿਵੇਂ ਆ? ਦਿਨਾ ਘੜੀ ਆ ਦੇਵਾ, ਦੇਵਾ ਘੜੀ ਲੈਣੀ ਆ? ਇੱਕ ਘੜੀ ਮੰਗਦਾ ਸੀ ਦੇਵਾ, ਕਈ ਦਿਨਾਂ ਤੋਂ ਘੜੀਆਂ ਲਿਆ ਕੇ ਦੇਣੀਆਂ। ਹਾਂ, ਇੱਕ ਦੇਵਾ ਨੂੰ ਰੇਡੀਓ ਦੇਣਾ, ਰੇਡੀਓ ਹਨਾ। ਤੈਨੂੰ ਵੀ ਦੇਊਂਗਾ, ਤੈਨੂੰ ਵੀ ਦੇਊਂਗਾ। ਤਾਂ ਦੇਖੋ ਬਾਪੂ ਹੁਣਾਂ ਨੇ ਅੱਜ ਦੁਪਹਿਰ ਦਿਆਂ ਨੇ ਮਟਰ ਦਾ ਦੇਗਾ ਭਰਤਾ ਕੱਢ ਕੱਢ ਕੇ ਤੇ ਹਜੇ ਵੀ ਲੱਗੇ ਹੋਏ ਨੇ। ਮਾਸਟਰ ਜੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਪਰਮਜੀਤ ਸਿੰਘ ਜੀ ਧਾਮੀਆਂ ਕਲਾਂ ਤੋਂ, ਤੇ ਇੱਧਰ ਸਾਡਾ ਦੁਰਲਭ ਸਿੰਘ, ਇਹਨੂੰ ਦੁਰਲਭ ਨੂੰ ਲੈ ਕੇ ਆਏ ਸੀ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਰਾਏਕੋਟ ਤੋਂ। ਬਾਈ ਬਹੁਤ ਮਾੜੀ ਹਾਲਤ ਸੀ ਬਾਈ ਦੀ, ਹੁਣ ਤਾਂ ਠੀਕ ਆ ਵੀਰਾ। ਇੱਧਰ ਗੋਪਾਲ ਜੀ ਤੇ ਇੱਧਰ ਵੀਰਾ ਸਾਡਾ, ਇੱਧਰ ਕੁਲਵਿੰਦਰ ਸਾਡਾ ਦੱਦਾ ਹੂਰ ਵਾਲਾ ਮਟਰ ਕੱਢੀ ਜਾਂਦਾ ਬੈਠਾ। ਤੇ ਹੁਣ ਇੱਦਾਂ ਹੀ ਸੁਪਨਿਆਂ ਦੇ ਘਰ ਵਿੱਚ ਸਾਡੇ ਪਰਿਵਾਰ ਦੇ ਮੈਂਬਰ ਆਪਣੇ ਆਪਣੇ ਫਰਜ਼ ਆ ਜਿਹੜੇ ਉਹ ਨਿਭਾਉਂਦੇ ਰਹਿੰਦੇ ਨੇ। ਹੁਣ ਗੁਰਦੁਆਰਾ ਸਾਹਿਬ ਭੋਗ ਪੈ ਕੇ ਹਟਿਆ ਸ਼ਾਮ ਦਾ ਰਹਿਰਾਸ ਸਾਹਿਬ ਦਾ, ਤੇ ਮੰਮੀ ਵੀ ਭੋਗ ਪਾਠ ਕਰਕੇ ਆਏ। ਮੰਮੀ ਹੋ ਗਿਆ ਰਹਿਰਾਸ ਸਾਹਿਬ?
ਹਾਂ। ਹਾਂ, ਰਹਿਰਾਸ ਸਾਹਿਬ।
ਹੋ ਗਿਆ। ਤੇ ਹੁਣ ਆਹ ਦੇਖੋ ਭੋਗ ਪੈ ਗਿਆ, ਹੁਣ ਬਾਪੂ ਹੁਣੀ ਬਾਹਰ ਆਈ ਜਾਂਦੇ ਸਾਰੇ। ਬੱਬੂ ਬਾਬਾ ਜੀ ਸਤਿ ਸ੍ਰੀ ਅਕਾਲ। ਤੇ ਰਤਨਦੀਪ ਪ੍ਰਸ਼ਾਦ ਵੰਡੀ ਜਾਂਦਾ ਵਾ। ਤੇ ਬਸ ਸਾਡੀ ਵਾਰ-ਵਾਰ ਬੇਨਤੀ ਆ ਇੱਕੋ ਹੀ, ਜਿਹੜਾ ਬੀਬੀਆਂ ਦਾ ਘਰ ਆ ਉਹ ਬਹੁਤ ਛੋਟਾ ਪੈ ਗਿਆ ਹੁਣ, ਵਿਹੜਾ ਜਿਹੜਾ ਬਹੁਤ ਛੋਟਾ ਵਾ ਤੇ ਜਗ੍ਹਾ ਘੱਟ ਹੋਣ ਕਰਕੇ ਦਿੱਕਤ ਆਉਂਦੀ ਆ। ਅਸੀਂ ਚਾਹੁੰਦੇ ਹਾਂ ਜਲਦੀ ਜਲਦੀ ਜਿਹੜਾ ਬੀਬੀਆਂ ਦਾ ਘਰ ਆ ਉਹ ਅਲੱਗ ਬਣ ਜਾਵੇ। ਇੱਧਰ ਵੀ ਬੀਬੀਆਂ ਤੇ ਭੈਣਾਂ ਸਾਡੀਆਂ ਹੁਣ ਮਟਰ ਕੱਢ ਕੇ ਹਟੀਆਂ ਨੇ, ਸੋਨੂੰ ਭੈਣ ਕੱਢੀ ਜਾਂਦੀ ਹੈ ਮਟਰ। ਤੇ ਇੱਧਰ ਇੰਨਾ ਕੀ ਛੋਟਾ ਜਿਹਾ ਵਿਹੜਾ ਵਾ, ਇੱਥੇ ਹੀ ਕੱਪੜੇ ਧੋਂਦੇ ਆ, ਇੱਥੇ ਹੀ ਭਾਂਡੇ ਟੀਂਡੇ ਧੋਂਦੇ ਨੇ ਤੇ ਇੱਥੇ ਹੀ ਕੱਪੜੇ ਸੁੱਕਣੇ ਪਾਉਂਦੇ ਨੇ, ਇੱਥੇ ਹੀ ਸਾਰਾ ਦਿਨ ਬਹਿਣਾ ਹੁੰਦਾ ਭੈਣਾਂ ਨੇ। ਸਤਿ ਸ਼੍ਰੀ ਅਕਾਲ ਕੁਲਵਿੰਦਰ ਭੈਣੇ। ਓਏ ਹਾਂ ਵੀ ਸਿੰਮੇ, ਓਏ ਸਿਮਰੂ, ਓਏ ਸੁਖਮਣਿਆ। ਤੇ ਇੱਥੇ ਹੀ ਬੇਬੇ ਕਰਤਾਰੋ ਬੈਠੀ ਹੈ ਸਾਡੀ। ਕਰਤਾਰੋ ਬੇਬੇ ਨੂੰ ਵੀ ਸਾਰਾ ਟੱਬਰ ਖਤਮ ਹੋ ਗਿਆ, ਬੇਬੇ ਦਾ ਪੁੱਤ, ਭਤੀਜੇ, ਧੀਆਂ, ਕੋਈ ਨਹੀਂ ਬਚਿਆ ਵਿਚਾਰੀ ਦੇ। ਤੇ ਹੁਣ ਕੱਲੀ ਬੇਬੇ ਸਾਨੂੰ ਮੁੱਲਾਪੁਰ ਤੋਂ ਮਿਲੀ ਸੀਗੀ ਬਹੁਤ ਮਾੜੀ ਹਾਲਤ 'ਚ। ਤੇ ਇਹ ਪੂਜਾ ਭੈਣ ਆ, ਇਹ ਵੀ ਸਾਨੂੰ ਬਹੁਤ ਮਾੜੀ ਹਾਲਤ 'ਚ ਮਿਲੀ ਸੀ ਭੈਣ। ਇਹਦਾ ਵੀ ਨਹੀਂ ਪਤਾ ਲੱਗਿਆ ਵਿਚਾਰੀ ਦਾ ਕੌਣ ਆ, ਕਿੱਥੋਂ ਆ। ਤੇ ਇਹ ਸਾਡੀ ਸਭ ਤੋਂ ਪਹਿਲੇ ਮੈਂਬਰਾਂ ਦੇ ਵਿੱਚੋਂ ਆ ਰਚਨਾ ਭੈਣ ਤੇ ਰਿਹਾਨਾ ਭੈਣ। ਇਹ ਰਿਹਾਨਾ ਖਾਨ ਆ। ਰਿਹਾਨਾ, ਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਇਹਦੀ ਭੈਣ ਦੇ ਬਾਂਹ ਦੀ ਪੂਰੀ ਦੀ ਇੰਨੀ ਮਾੜੀ ਹਾਲਤ ਸੀ, ਕੀੜੇ ਪਏ ਹੋਏ ਸੀ ਬਾਂਹ 'ਚ। ਇਧਰ ਮੰਮੀ ਆ ਸਾਡੇ, ਇਹ ਸੰਤੋਸ਼ੀ, ਹਾਂ ਮਾਂ ਸੰਤੋਸ਼ ਮਾਤਾ, ਇਹਨਾਂ ਦੇ ਵੀ ਪੈਰ 'ਚ ਕੀੜੇ ਪਏ ਹੋਏ ਸੀਗੇ। ਤੇ ਹੁਣ ਮਾਤਾ ਛੁੱਟੀ ਮੰਗਦੇ ਆ ਤੇ ਮਾਤਾ ਨੂੰ ਹੁਣ ਕਿੱਥੇ ਭੇਜੀਏ ਛੁੱਟੀ ਦੇ ਕੇ? ਇਹਨੂੰ ਸੜਕਾਂ ਤੇ ਹੀ ਰਹਿੰਦੀ ਸੀ ਮਾਤਾ ਲੰਬੇ ਸਮੇਂ ਤੋਂ। ਤੇ ਅੰਦਰ ਹੁਣ ਜਿਵੇਂ ਸਾਡੀਆਂ ਭੈਣਾਂ ਦਾ, ਬੀਬੀਆਂ ਦਾ ਸਾਂਭ ਸੰਭਾਲ ਕਰਨ ਦਾ, ਸਿਕਿਉਰਿਟੀ ਦਾ, ਸੇਵਾ ਦਾ ਸਾਰਾ।
ਬਾਈ ਜੀ
ਅਹ ਮੇਰੀ ਅਮਨ ਭੈਣ ਆ ਗਈ, ਦਿਵਿਆ, ਸਾਡੀ ਅੰਸ਼ਿਕਾ। ਇੱਧਰ ਹੁਣ ਸ਼ਾਮ ਦਾ ਟਾਈਮ ਆ, ਅੰਦਰ ਵੀ ਜਿਵੇਂ ਜਿਵੇਂ ਸਾਰੇ ਅਸੀਂ ਆਹ ਪਹਿਲਾਂ ਮੰਜੇ ਲਾਏ ਹੋਏ ਸੀਗੇ, ਹੁਣ ਮੰਜੇ ਰਿਪਲੇਸ ਕਰਕੇ ਬੈੱਡ ਲਾਤੇ ਆ ਭੈਣਾਂ ਨੂੰ ਤੇ ਬੀਬੀਆਂ ਨੂੰ ਸਾਰੀਆਂ ਨੂੰ। ਤੇ ਬੈੱਡ ਹੁਣ ਪਿੱਛੇ ਜਿਹੇ ਬਣਾਏ। ਜੈਸਲੀਨ ਕਿਵੇਂ ਪੁੱਤ, ਠੀਕ ਆ? ਤੇ ਦਵਾਈਆਂ ਦਿੱਤੀਆਂ ਜਾ ਰਹੀਆਂ। ਤੇ ਇੱਧਰ ਹਰਪਾਲ ਸਿੰਘ ਜੀ ਹੁਣ ਸ਼ਾਮ ਦੀਆਂ ਦਵਾਈਆਂ ਦੇ ਰਹੇ ਨੇ ਸਾਰਿਆਂ ਨੂੰ। ਤੇ ਅੰਦਰ ਬੀਬੀਆਂ ਸਵੇਰ ਦੇ ਕੱਪੜਿਆਂ ਦੀ ਤਿਆਰੀ ਕਰੀ ਜਾਂਦੀਆਂ ਭੈਣਾਂ। ਹੁਣ ਕੱਲ੍ਹ ਨੂੰ ਜਿਹੜੇ ਕੱਪੜੇ ਪੈਣੇ ਆ ਬੀਬੀਆਂ ਦੇ ਸਵੇਰੇ ਸਾਰਿਆਂ, ਉਹਨਾਂ ਦੇ ਸੈੱਟ ਬਣਾ ਬਣਾ ਕੇ ਰੱਖੀ ਜਾਂਦੇ ਆ। ਤੇ ਸਵੇਰੇ ਨਵਾ ਨਵਾ।
ਪ੍ਰਧਾਨ ਇਹ ਸਾਸੀ ਨੇ ਮੈਂ ਛੱਡਿਆ ਉਹ
ਹਾਂ ਹਾਂ ਬੇਬੇ, ਸਤਿ ਸ੍ਰੀ ਅਕਾਲ। ਠੀਕ ਆ ਗੁਰਦੇਵ ਕੋਲੇ ਚੱਲ ਵੜਾਂਗੇ। ਕਿੱਥੇ ਜਾਣਾ ਦੱਸ?
ਪਿੰਡ ਨੂੰ।
ਨਾਲ ਚੱਲ ਵੜਾਂਗੇ, ਕੋਈ ਨਾ, ਚੱਲ ਵੜਾਂਗੇ ਪੁੱਤ।
ਹੋਰ ਆ ਲਿਆਮ ਸੱਦ ਕੇ ਜੋਗਿੰਦਰ।
ਨਾਲ ਕੋਈ ਨਾ, ਜੋਗਿੰਦਰ ਨੂੰ ਮੈਂ ਮਿਲ ਲੈਣਾ। ਤੇ ਇੱਧਰ ਹਾਂ ਭਾਈ ਅੰਜਲੀ, ਸਤਿ ਸ੍ਰੀ ਅਕਾਲ। ਠੀਕ ਆ ਭੈਣੇ? ਸਤਿ ਸ੍ਰੀ ਅਕਾਲ ਭੈਣੇ। ਹਾਂ ਵੀ ਗੱਗੂ ਓਏ, ਸਤਿ ਸ੍ਰੀ ਅਕਾਲ। ਹਰਪਾਲ ਕੌਰ ਮਾਤਾ ਠੀਕ ਆ? ਮਾਤਾ ਜੀ ਦੀਆਂ ਕੀ ਹੋ ਗਿਆ?
ਜ਼ਖਮ ਜਿਹਾ ਹੋ ਗਿਆ।
ਓਹੋ ਹਰਪਾਲ ਸਿੰਘ ਜੀ, ਆ ਲੱਤ ਤੇ ਦੇਖੋ ਕੀ ਹੋਇਆ ਮਾਤਾ ਦੇ। ਆਹ ਮਣਕ ਦਿਖਾਓ ਬਾਹਰ, ਹਸਪਤਾਲ ਚੈੱਕ ਕਰਾਓ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂ ਭਾਈ ਹਰਭਜਨ ਕੌਰ ਮਾਤਾ ਤਕੜੀ ਹੈ ਭਾਈ। ਸਤਿ ਸ੍ਰੀ ਅਕਾਲ ਮਾਂ, ਸਤਿ ਸ੍ਰੀ ਅਕਾਲ। ਉਹ ਬਸ ਮੈਂ ਥੋੜਾ ਜਿਹਾ ਬਿਜੀ ਸੀਗਾ। ਹਾਂ ਭਾਈ ਸਰਜੀਤ ਕੁਰੇ, ਤਕੜੀ ਹੈ ਬੇਬੇ? ਜਿਉਂਦੀ ਵਸਦੀ ਰਹਿ ਬੇਬੇ, ਜਿਉਂਦੀ ਵਸਦੀ। ਧੰਨਵਾਦ।
ਹੋਰ ਆਸ਼ੂ ਕਿਵੇਂ ਆ? ਹਾਂ ਦਰਸ਼ਨ ਬੇਬੇ, ਸਤਿ ਸ੍ਰੀ ਅਕਾਲ। ਹਾਂ ਮਾਤਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਹੈ? ਹਾਂ ਸੰਧਿਆ ਬੇਬੇ, ਸਤਿ ਸ੍ਰੀ ਅਕਾਲ। ਮੱਥਾ ਟੇਕਦਾ, ਮੱਥਾ ਟੇਕਦਾ, ਸਿਰ ਤੇ ਹੱਥ ਰੱਖ ਦੇ। ਹੂੰ। ਹਾਂ ਭੈਣੇ, ਸਤਿ ਸ੍ਰੀ ਅਕਾਲ।
ਭਾਜੀ, ਮੇਰੇ ਭਰਾ, ਮੇਰੇ ਦਿਓਰ ਨੇ ਆਉਣਾ ਵਾ।
ਹਾਂਜੀ, ਆਉਣਾ ਵਾ ਦਿਓਰ ਨੇ?
ਆਓ ਕਿੱਕਾ ਕਿਰਾਏ ਤੇ ਆ।
ਕੋਈ ਨਾ, ਠੀਕ ਆ, ਮੈਂ ਬੁਲਾ ਲੂੰਗਾ, ਬੁਲਾ ਲੂੰਗਾ।
ਮੈਂ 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 ਉਹਨੇ ਮੈਨੂੰ ਲੈ ਕੇ ਜਾਣਾ।
ਲੈ ਕੇ ਜਾਣਾ ਉਹਨੇ? ਕੋਈ ਨਾ, ਕੋਈ ਨਾ, ਕੋਈ ਨਾ।
ਆਹੋ, ਸੰਭਾਲੂਗਾ ਉਹ।
ਠੀਕ ਆ, ਠੀਕ।
ਤੂੰ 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 ਕਦੋਂ ਆ? ਤੂੰ ਕਦੋਂ ਆਵੇਗਾ?
ਮੈਂ ਆਉਂਗਾ, ਕੋਈ ਨਾ, ਮੈਂ ਆਉਂਗਾ। ਇਹ ਮਾਤਾ ਨੂੰ ਮੇਮ ਕਹਿੰਦੇ, ਸਾਰੇ ਕਹਿੰਦੇ ਸੀ ਮੇਮ ਮੇਮ, ਵੀ ਇੰਨੀ ਸੋਹਣੀ ਸੀ ਭੈਣ।
ਆਹੋ,
ਮਾਂ ਸਿੰਗਾਪੁਰ ਤੋਂ ਆਈ ਸੀਗੀ, ਇੱਥੇ ਆ ਕੇ ਟਰੱਕ ਡਰਾਈਵਰ ਨਾਲ ਵਿਆਹ ਕਰਾਇਆ ਸੀ।
ਮੇਰਾ ਦਰਦ ਮੈਂ
ਬਸ ਉਹਨੇ ਨਸ਼ੇ 'ਚ ਹੀ ਭੰਗ ਤੇ ਜੂਲੇ 'ਚ ਹੀ ਖਤਮ ਕਰਤਾ।
ਮੈਂ ਕਿਰਾਏ ਤੇ ਰਹਿੰਦੀ ਆ।
ਹਾਂ ਮਾਂ, ਚੱਲਿਆਵਾਂਗੇ, ਚੱਲਾਂਗੇ। ਠੰਡ ਜੀ ਮੁੱਕ ਗਈ ਨਾ ਹੁਣ, ਹੁਣ ਠੰਡ ਤੋਂ ਬਾਅਦ ਮੈਂ ਤੈਨੂੰ ਕਹੀ ਚੱਲਾਂਗੇ। ਹੁਣ ਠੰਡ ਘਟ ਗਈ ਹੈ, ਚੱਲਾਂਗੇ ਆਪਾਂ, ਠੀਕ ਆ?
ਭਾਈ ਜੀ, ਭਾਈ ਜੀ, ਰਾਜੀ ਆ।
ਠੀਕ ਆ ਗਿਆ ਮਾਂ, ਆ ਗਿਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ ਦਰਸ਼ੀ ਤਕੜੀ ਹੈ ਭਾਈ। ਪਿਆਰੋ ਸਤਿ ਸ੍ਰੀ ਅਕਾਲ। ਤਕੜੀ ਹੈ ਪਿਆਰੋ? ਠੀਕ ਆ, ਠੀਕ ਆ, ਠੀਕ। ਹਾਂ ਭਾਈ ਰੇਖਾ, ਸਤਿ ਸ੍ਰੀ ਅਕਾਲ। ਤਕੜੀ ਹੈ? ਨਮਸਤੇ, ਨਮਸਤੇ। ਕੁੜੇ ਸ਼ਿਮਲਾ ਤਕੜੀ ਹੈ ਭੈਣੇ? ਕੁੜੇ ਸ਼ਿਮਲਾ ਤਕੜੀ ਹੈ ਭਾਈ?
ਮੈਨੂੰ ਢੱਡਰੀਆਂ ਚ ਮਿਲਾ ਲਿਓ।
ਢਿੱਡ ਮਿਲਾਉਣਾ?
ਨਹੀਂ, ਢੱਡਰੀਆਂ ਮਿਲਾ ਲਿਓ, ਬਹਿ ਜਾਓ।
ਢੰਡਰੀਆਂ ਮਿਲਾ ਲਿਆ। ਅੱਛਾ, ਢੰਡਰੀਆਂ ਮਿਲਾ ਲਿਆ ਉਹਨੇ। ਦੱਸ ਕਦੋਂ ਜਾਣਾ?
ਭਾਵੇਂ ਕੱਲ੍ਹ ਨੂੰ ਹੁਣ ਭੇਜ ਦਿਓ।
ਚੱਲ ਠੀਕ ਹੈ। ਕਿਹਨੂੰ ਮਿਲਣਾ ਦੱਸ?
ਸੀਤਾ ਰਾਮ ਨੂੰ।
ਸੀਤਾਰਾਮ ਨੂੰ?
ਹਾਂ, ਤੁਸੀਂ ਮਿਲ ਕੇ ਆਉਣਾ, ਤੁਸੀਂ ਮਿਲ ਲਓ।
ਹੋਰ? ਮੈਂ ਮਿਲਿਆ ਆਉਣਾ ਜਾ ਕੇ, ਚੱਲ
ਮੈਂ ਤੇ ਤੂੰ ਦੋਨੇ ਵਗ ਜਾਂਦੇ ਆ।
ਠੀਕ ਹੈ। ਹੋਰ ਸੀਤਾਰਾਮ ਤੋਂ ਬਿਨਾਂ ਹੋਰ ਕਿਹਨੂੰ ਮਿਲਣਾ?
ਉੱਥੇ ਹੋਰ ਗਲੀ ਗੁਆਂਢ ਆਪ ਹੀ ਇਕੱਠਾ ਹੋ ਜਾਂਦਾ ਹੈਗਾ।
ਅੱਛਾ, ਸੀਤਾਰਾਮ ਤਾਂ ਨਾਲੇ ਰੱਬ ਕੋਲ ਚਲਾ ਗਿਆ।
ਨਹੀਂ, ਕੌਣ?
ਸੀਤਾਰਾਮ।
ਹੂੰ, ਨਹੀਂ, ਉਹ ਤਾਂ ਐਂ ਕਹਿੰਦਾ ਸੀ ਜਦੋਂ ਮੈਂ ਚੱਕਿਆ ਖੇਤ ਲੈ ਕੇ ਗਏ ਨੇ ਵੀ ਰਾਵਣ ਸੀਤਾ ਵਾਲਾ ਭਾਣਾ ਵਰਤਦਾ ਨਹੀਂ, ਰਾਵਣ ਸੀਤਾ ਹਰਨ ਵਾਲਾ ਭਾਣਾ ਵਰਤਦਾ ਨਹੀਂ, ਜੇ ਵਰਤਿਆ ਤੂੰ ਕੰਮ ਨਾ ਕਰੀਂ।
ਹੂੰ
ਮੈਨੂੰ ਮੈਨੂੰ ਸੀਤਾ ਰਾਮ ਨਾਲ ਮਿਲਾ ਲਿਓ।
ਠੀਕ ਆ, ਠੀਕ ਆ, ਸੀਤਾਰਾਮ ਨਾਲ ਮਿਲਾ ਲਿਆਵਾਂਗੇ।
ਢੱਡਰੀਆਂ ਢੱਡਰੀਆਂ। ਹੂੰ। ਨਹੀਂ, ਮੇਰੀਆਂ ਅੱਖਾਂ ਠੀਕ ਹੋ ਜਾਣਗੀਆਂ।
ਦੇਖ ਲਓ, ਮਾਂ ਸੋਨੇ ਦੇ ਭਾਂਡਿਆਂ 'ਚ ਰੋਟੀ ਖਾਂਦੀ ਸੀ ਕਿਸੇ ਟਾਈਮ, ਤੇ ਅੱਜ ਸਾਡੀ ਮਾਂ ਸੁਪਨਿਆਂ ਦੇ ਘਰ 'ਚ ਰਹਿੰਦੀ ਆ।
ਮੈਨੂੰ ਪੱਕਾ ਦੱਸ ਦਿਓ। ਆ ਸੁਣੋ,
ਵਾਹਿਗੁਰੂ ਅੱਗੇ ਅਰਦਾਸ ਕਰਿਓ।
ਮੇਰੀਆਂ ਅੱਖਾਂ ਠੀਕ ਹੋ ਜਾਣਗੀਆਂ।
ਹਾਂ, ਠੀਕ ਹੋ ਜਾਣੀ ਅੱਖਾਂ, ਚੱਲ ਵੜਾਂਗੇ ਆਪਾਂ, ਆਪਾਂ ਚੱਲ ਵੜਾਂਗੇ, ਠੀਕ ਆ।
ਹੁਣ ਚੱਲ, ਹੁਣ ਚੱਲ ਪਓ।
ਅੱਜ ਤਾਂ ਹੁਣ ਤਾਂ ਹਨੇਰਾ ਜਿਹਾ ਹੋ ਗਿਆ, ਸ਼ਾਮ ਹੋ ਗਈ।
ਕਿਰਾਏ ਦਾ ਗੱਲ ਸੁਣੋ, ਕਿਰਾਏ ਦਾ,
ਹਾਂ, ਕਿਰਾਏ ਦਾ ਕਿਰਾਇਆ ਮੈਂ ਦੇਊਂਗਾ, ਆਪਾਂ ਗੱਡੀ ਕਰਾ ਲਾਂਗੇ ਕਿਰਾਏ ਤੇ, ਠੀਕ ਆ।
ਕਿਰਾਏ ਦਾ। ਦੋ ਸੰਤਰੇ, ਦੋ ਕੇਲੇ,
ਠੀਕ, ਦੋ ਸੰਤਰੇ, ਦੋ ਕੇਲੇ, ਇੱਕ ਸਿਓ, ਦੋ ਭਰਾ ਤੇ ਇੱਕ ਪਿਓ।
ਇੱਕ ਸਿਓ। ਕਿਰਾਏ ਦਾ ਜਿਹੜਾ ਇਹ ਮਿਲਾ ਲਿਆ।
ਤੇ ਇੱਧਰ ਸਾਡੀਆਂ ਬੀਬੀਆਂ ਆ ਵੀ ਬੱਚੀ ਦਾ ਕੁਛ ਨਹੀਂ ਪਤਾ ਲੱਗਿਆ ਕੌਣ ਆ। ਇੱਧਰ ਹਾਂ ਮਾਂ ਸਤਿ ਸ੍ਰੀ ਅਕਾਲ। ਹੋਰ ਰਾਮਪੁਰੇ ਤਕੜੀਆਂ ਤਕੜੀ ਜਿਉਂਦੀ ਵਸਦੀ ਰਹੇ ਭਾਈ। ਸਤਿ ਸ੍ਰੀ ਅਕਾਲ। ਸਲਾਮ ਵਾਲੇਕੁਮ ਫਤਿਹਮਾ, ਠੀਕ ਹੈ ਫਤਿਹਮਾ? ਹਾਂ ਭੈਣੇ ਸਤਿ ਸ੍ਰੀ ਅਕਾਲ।
ਬਾਬਾ।
ਨਮਸਤੇ,
ਨਮਸਤੇ ਬਾਬਾ।
कैसे हो?
तू का यहाँ हमने बोलता हूँ का बाबा बोलत पता नहीं।
बाबा बोलत। <laughs> और कैसी हो बहन, तुम्हारा नाम क्या है?
हाँ। मेरो प्रेम लता।
अरे प्रेमलता है तेरा नाम। और प्रेमलता ठीक है, खुश है, बढ़िया है। ਨਮਸਤੇ, ਸਤਿ ਸ੍ਰੀ ਅਕਾਲ ਭੈਣੇ। ਠੀਕ ਹੈ ਭੈਣੇ? ਠੀਕ ਹੈ ਮੇਰੀ ਭੈਣ। ਹਾਂ ਬਈ ਕਿਵੇਂ ਆ ਗੁੱਡੂ ਲਾਣੇ, ਕੀ ਹਾਲ ਨੇ, ਕਿਵੇਂ ਆ ਗੁੱਡੂ ਲਾਣੇ? ਸਾਡੀਆਂ ਧੀਆਂ ਤੁਰਨ ਲੱਗ ਗਈਆਂ ਜੀ ਹੁਣ, ਪਹਿਲਾਂ ਤੁਰ ਨਹੀਂ ਸਕਦੀਆਂ ਸੀਗੀਆਂ। ਦੋ ਪਈਆਂ ਰੱਬ ਵਰਗੀਆਂ, ਅੱਖਾਂ ਤੋਂ ਬਲਾਈਂਡ ਆ, ਦਿਖਾਈ ਨਹੀਂ ਦਿੰਦਾ ਇੱਕ ਨੂੰ। ਸਾਡੀਆਂ ਕੇਅਰ ਟੇਕਰ ਭੈਣਾਂ ਸਾਰਾ ਦਿਨ ਇਹਨਾਂ ਦੀ ਸੰਭਾਲ ਕਰਦੀਆਂ ਰਹਿੰਦੀਆਂ। ਇੰਦੂ ਬੇਲਾ ਸਤਿ ਸ੍ਰੀ ਅਕਾਲ। ਹੋਰ ਇੰਦੂ ਠੀਕ ਹੈ ਭੈਣੇ? ਠੀਕ ਹੈ। ਗੀਤਿਕਾ ਭੈਣੇ ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਗੀਤਿਕਾ? ਠੀਕ ਹੈ ਗੀਤਿਕਾ? ਠੀਕ ਹੈ। ਹਾਂ ਭਾਈ ਕੁਲਵੰਤ ਕੋਰੇ ਤਕੜੀਆਂ। ਕੱਲ ਨੂੰ ਸਿਮਰਨ ਨੇ ਆਉਣਾ ਵਾ, ਐਡਵੋਕੇਟ ਸਿਮਰਨ ਨੇ ਸਵੇਰਿਓਂ ਅੱਠ ਵਜੇ ਪਹੁੰਚ ਜਾਣਾ ਇੱਥੇ ਉਹਨੇ, ਠੀਕ ਆ? ਹੂੰ, ਮਿਲਾਉਂਗਾ ਮੈਂ ਤੈਨੂੰ।
ਅੱਜ ਦੇਣੀ ਸੀ ਛੁੱਟੀ।
ਹਾਂ ਅੱਜ ਦੇਣੀ ਹੁਣ ਮੈਂ ਚੱਲਦਾ ਛੁੱਟੀ, ਚੱਲ ਬਾਹਰ ਚੱਲੀਏ, ਦੇਈਏ ਛੁੱਟੀ ਹੁਣ।
ਕਿੰਨੇ?
ਕਿਵੇਂ ਆ ਭੈਣੇ? ਸਤਿ ਸ੍ਰੀ ਅਕਾਲ। ਅਮਨਦੀਪ ਵੈਦਵਾਨ ਸਤਿ ਸ੍ਰੀ ਅਕਾਲ ਭੈਣੇ, ਠੀਕ ਆ ਮੇਰੀ ਭੈਣ? ਠੀਕ। ਮਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਆ? ਮੇਰੀ ਭੈਣ ਬਹੁਤ ਅਪਸੈਟ ਸੀ, ਹੁਣ ਠੀਕ ਆ। ਦੇਖੋ ਸੇਵਾ ਕਰਾਉਂਦੀ ਆ ਪਾਣੀ ਦੀ, ਜਦੋਂ ਦਵਾਈਆਂ ਦਿੰਦੇ ਆ ਹਨਾ, ਨਾਲ ਸਾਡੀ ਜੈਸਮੀਨ ਭੈਣ ਸੇਵਾ ਕਰਦੀ ਆ। ਐ ਆ ਜੀ ਹੁਣ ਬੀਬੀਆਂ ਨੂੰ ਏਦਾਂ ਹੀ ਇੱਧਰ ਰੱਖਿਆ ਹੋਇਆ ਹਨਾ। ਸਤਿ ਸ੍ਰੀ ਅਕਾਲ ਭਜਨੋ ਤਕੜੀਆਂ ਭਾਈ। ਹੋਰ ਭਾਈ ਭਜਨੋ
ਆਈ ਜੇ ਜੀ ਉਧਰ ਆ ਹੁਣ।
ਉਧਰ ਕੀ ਮਿਲਾ ਲਿਆਵਾਂਗੇ ਫਿਰ, ਮੁਕੇਰੀਆਂ ਚੱਲਾਂਗੇ, ਦਸੂਹਾ ਮੁਕੇਰੀਆਂ ਚੱਲਾਂਗੇ।
ਦਸੂਆ।
ਚੱਲੇਂਗੀ ਚੱਲੂੰਗਾ ਨਾਲ ਤੇਰੇ ਨੀ ਬੇਬੇ, ਟਿਕਟਾਂ ਦੋ ਲੈ ਲਈ। ਕਿਉਂ ਬੇਬੇ? ਹੋਰ ਮਾਂ ਠੀਕ ਹੋ? ਤੇ ਇੱਧਰ ਸਾਰੇ ਹੁਣ ਜਿਵੇਂ ਪ੍ਰਸ਼ਾਦੇ ਦਾ ਟਾਈਮ ਹੋ ਜਾਣਾ ਤੇ ਪ੍ਰਸ਼ਾਦਾ ਛਕਾਉਣਾ ਵਾ ਹਨਾ ਬੀਬੀਆਂ ਨੇ ਇੱਧਰ ਪ੍ਰਸ਼ਾਦ।
ਅਜੇ ਹਫ਼ਤਾ ਰਹਿਣਾ? ਹਜੇ ਹਫ਼ਤਾ ਰਹਿਣਾ।
ਨਹੀਂ ਨਹੀਂ ਹਫਤਾ ਨਹੀਂ, ਭੇਜ ਦੇਣਾ, ਭੇਜ ਦੇਣਾ ਮੈਂ।
ਇਹ ਭੇਜ ਦੋਗੇ?
ਹਾਂ ਭੇਜ ਦੇਣਾ। ਸਤਿ ਸ਼੍ਰੀ ਅਕਾਲ ਨਿਸ਼ਾ ਭੈਣੇ, ਠੀਕ ਹੋ? ਇੱਧਰ ਸਾਡੇ ਬੱਚਿਆਂ ਦੀ ਰਿਹਾਇਸ਼ ਆ। ਹਾਂਜੀ, ਉਹ ਚਿੰਮੋ ਆ ਗਈ ਸਾਡੀ। ਹਾਂ ਜੀ, ਹਾਂ ਲਿਖੀਆ, ਹਾਂ ਚੱਲਾਂਗੇ ਚੱਲਾਂਗੇ, ਠੀਕ ਆ, ਠੀਕ ਆ, ਛੱਡਿਆ ਆਵਾਂਗੇ ਫਿਰ।
ਠੀਕ ਹੈ।
ਹਾਂ, ਸ਼ਾਰਪਨਰ ਮੈਂ ਕਰਾਂ, ਲਿਆ ਕਰਾਂ ਮੈਂ, ਲਿਆ ਕਰਾਂ ਮੈਂ।
ਪਾਪਾ ਕੁਰਸੀ।
ਓਏ ਆਹ ਕੁਰਸੀ ਆ ਕਿੱਟੂ ਦੀ, ਕਿੱਟੂ ਦੀ ਕੁਰਸੀ ਆ। ਤੇ ਇੱਧਰ ਲੜਕੀਆਂ ਦਾ ਬਾਲ ਘਰ ਆ ਜੀ, ਹਨਾ। ਸਾਡੀਆਂ ਧੀਆਂ ਇੱਥੇ ਸੌਂਦੀਆਂ ਵਾ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਾਸ ਲੱਗੀ ਹੋਈ ਆ? ਚਲੋ thank you ਬੇਟਾ ਜੀ। ਇਹ ਸਾਡੀਆਂ ਧੀਆਂ ਦੇ ਬੈੱਡ ਨੇ, ਸਾਡੀਆਂ ਧੀਆਂ ਰਾਣੀਆਂ ਇੱਥੇ। ਇੱਧਰ ਵਾਸ਼ਰੂਮ ਨੇ ਧੀਆਂ ਦੇ, ਇੱਧਰ ਕਲਾਸਰੂਮ ਹੈ ਇਹਨਾਂ ਦਾ। ਆਹ ਹੁਣ ਕਲਾਸਾਂ ਲੱਗੀਆਂ ਹੋਈਆਂ ਵਾ। ਉਹਨਾਂ ਦੀ ਪੜ੍ਹਾਈ ਨਹੀਂ ਆਪਾਂ ਡਿਸਟਰਬ ਕਰਨੀ, ਫਿਰ ਸਾਰਿਆਂ ਨੇ ਉੱਠ ਕੇ ਖੜੇ ਹੋ ਜਾਣਾ। ਤੇ ਦੂਰੋਂ ਹੀ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ ਸਾਰੇ ਬੱਚਿਆਂ ਦੇ, ਸਾਡਿਆਂ ਦੇ ਰੱਬ ਵਰਗੇ ਸਾਡੇ ਫੁਲਵਾੜੀ ਦੇ ਫੁੱਲ ਨੇ ਇਹ। ਇਹਨਾਂ ਦੀਆਂ ਟਿਊਸ਼ਨ ਚੱਲੀ ਜਾਂਦੀਆਂ ਕਿਉਂਕਿ ਹੁਣ ਪੇਪਰ ਆ ਜਿਹੜੇ ਉਹ ਬਿਲਕੁਲ ਨੇੜੇ ਆਏ ਹੋਏ ਆ, ਤੇ ਪੇਪਰ ਨੇੜੇ ਹੋਣ ਕਰਕੇ ਬੱਚਿਆਂ ਦੀਆਂ ਤਿਆਰੀਆਂ ਚੱਲ ਰਹੀਆਂ ਪੂਰੀਆਂ ਪੜ੍ਹਾਈ ਦੀਆਂ। ਮੈਡਮ ਸੰਦੀਪ ਕੌਰ ਤੇ ਜਸਪ੍ਰੀਤ ਕੌਰ ਮੈਡਮ ਬੱਚਿਆਂ ਨੂੰ ਪੜ੍ਹਾਉਂਦੇ ਨੇ ਜੀ। ਇਹ ਸਾਡੇ ਬੱਚੇ ਬਹੁਤ ਹੁਸ਼ਿਆਰ ਨੇ ਜੀ, ਸੈਲਫ ਸਟੱਡੀ ਵੀ ਕਰਦੇ ਨੇ ਤੇ ਟਿਊਟਰ ਤੋਂ ਵੀ ਆਪਣੀ ਤੋਂ ਪੂਰਾ ਪੁੱਛਦੇ ਨੇ ਜਿਹੜੀ ਵੀ ਚੀਜ਼ ਨਹੀਂ ਪਤਾ ਲੱਗਦੀ। ਤੇ ਵਾਹਿਗੁਰੂ ਕਿਰਪਾ ਕਰਨ ਇਹਨਾਂ ਨੂੰ, ਇਹਨਾਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਚੰਗੇ ਨੇਕ ਦਿਲ ਇਨਸਾਨ ਬਣਾਉਣ। ਤੇ ਇਸੇ ਤਰ੍ਹਾਂ ਇੱਧਰਲੇ ਪਾਸੇ ਜਿਵੇਂ ਕੁੜੀਆਂ ਦੀ ਰਿਹਾਇਸ਼ ਆ, ਮੁੰਡਿਆਂ ਦੀ ਰਿਹਾਇਸ਼ ਦੂਜੇ ਪਾਸੇ ਆ। ਸਤਿ ਸ਼੍ਰੀ ਅਕਾਲ ਸਿੰਮੂ, ਠੀਕ ਹੈ ਸਿੰਮੂ ਮੇਰੀ? ਸਾਡੀ ਸਿਮਰਨ ਠੀਕ ਹੈ? ਕਾਪੀ ਆ ਗਈ? ਆ ਕਾਪੀ ਆ ਤੇਰੀ, ਕਾਪੀ ਆ ਇਹ? ਅੱਛਾ, ਸਿਮਰਨ ਦੀ ਕਾਪੀ ਆ ਇਹ। ਲੈ ਆਹ ਕੀ ਕੀਤਾ ਪਿਆ ਤੂੰ? ਪਾਰੋ ਕਿਵੇਂ ਆ ਤੂੰ? ਚਲੋ ਕਲਾਸਰੂਮ ਚ ਚਲੋ, ਕਲਾਸ 'ਚ ਬੈਠੋ ਚੱਲ ਕੇ ਚਲੋ। ਹਾਂ, ਟੈਸਟ ਦਿਖਾਓ।
ਥਰਟੀ ਵਨ ਚ ਥਰਟੀ।
ਇਕੱਤੀ ਚੋਂ ਇਕੱਤੀ, ਵੈਰੀ ਗੁੱਡ। ਇਹ ਕਿਹੜੀ ਕਾਹਦੇ ਚ ਸੀ ਇਹ?
ਔਰ ਬਲੈਂਕ ਸੀ।
ਖਾਲੀ ਖਾਵਾ। ਸਟਾਰ ਮਿਲਿਆ ਵੀ ਟੈਸਟ 'ਚ ਸੀ।
ਆ ਦੇਖੋ ਪਾਪਾ ਜੀ।
ਇਹਦੇ ਚ ਦੋ ਸਟਾਰ ਮਿਲੇ ਮੇਰੀ ਧੀ ਨੂੰ ਇੰਗਲਿਸ਼ ਚੋਂ,
ਅੱਠ ਚੋਂ।
ਪਾਪਾ ਜੀ ਆ ਮੇਰੀ ਆ।
ਅੱਠ ਚੋਂ ਅੱਠ ਮਿਲੇ ਮੇਰੀ ਧੀ ਨੂੰ ਮੈਥ ਚੋਂ, ਹੈ
ਕੀ ਇਕੱਤੀਆਂ ਵਿੱਚੋਂ ਤੀਹ ਮਿਲੇ ਪੰਜਾਬੀ 'ਚ।
ਇਕੱਤੀਆਂ ਚੋਂ ਤੀਹ ਮਿਲੇ ਪੰਜਾਬੀ ਚੋਂ ਮੇਰੀ ਲਤਿਕਾ ਬੇਟੀ ਨੂੰ।
ਇੰਗਲਿਸ਼ 'ਚ ਸਟਾਰ ਮਿਲੇ।
ਸਟਾਰ ਮਿਲੇ ਇੰਗਲਿਸ਼ ਚੋਂ। ਤੇਰੀ ਵੀ ਰਾਈਟਿੰਗ ਲਤਿਕਾ ਬਹੁਤ ਸੋਹਣੀ ਹੈ ਨਾ। ਬਾਰਾਂ ਚੋਂ ਬਾਰਾਂ ਮਿਲੇ ਆ ਮੇਰੀ ਧੀ ਨੂੰ।
ਹੁਣ ਤਾਂ ਹਿੰਦੀ
ਵੈਰੀ ਗੁੱਡ, ਵੈਰੀ ਗੁੱਡ।
ਸਟਾਰ ਮਿਲਿਆ ਮੈਥ ਮੈਥ 'ਚੋਂ।
ਇਹ ਕੀ ਆ? ਮੈਥ ਦੇ ਵਿੱਚੋਂ ਸਟਾਰ ਮਿਲਿਆ।
ਪਾਪਾ ਜੀ ਹਿੰਦੀ।
ਆਰਤੀ ਨੂੰ ਦਿਖਾਇਓ ਮੈਨੂੰ, ਆਰਤੀ ਨੂੰ ਸਾਰੇ ਰਾਈਟਿੰਗ ਆਰਤੀ ਦੀ ਬਹੁਤ ਸੋਹਣੀ ਹੈ। ਆਰਤੀ ਅੱਗੇ ਕਰੋ। ਆਰਤੀ ਨੂੰ ਸਟਾਰ ਦਸ ਚੋਂ ਦਸ ਮਿਲੇ ਆ, ਵੈਰੀ ਗੁੱਡ।
ਪਾਪਾ
ਓਏ ਆ ਤੈਨੂੰ ਵੀ ਕਿੰਨਾ ਸੋਹਣਾ ਮਿਲਿਆ ਵਾ, ਚਿਮਰੋ ਨੂੰ ਵੀ ਸੋਹਣਾ ਮਿਲ ਗਿਆ।
ਪਾਪਾ ਜੀ ਹਿੰਦੀ 'ਚ।
ਹਿੰਦੀ ਚੋਂ ਬਾਰਾਂ ਚੋਂ ਬਾਰਾਂ ਮਿਲਿਆ ਨੀ ਸਾਡੀ ਸਿਮਰਨ ਨੂੰ।
ਪਾਪਾ ਜੀ ਪੰਜਾਬੀ।
ਆਰਤੀ ਨੂੰ ਪੰਜਾਬੀ ਦੇ ਵਿੱਚੋਂ ਸਟਾਰ ਮਿਲਿਆ, ਦਸ ਚੋਂ ਦਸ ਮਿਲਿਆ। ਆਰਤੀ ਤੇਰੀ ਸ- ਲਿਖਾਈ ਵਾਲੀ ਸੋਹਣੀ ਹੈ ਪੁੱਤ, ਬਸ ਲਿਖਾਈ ਨਾ ਗੰਦੀ ਹੋਣ ਦੀ। ਅੱਛਾ, ਐ ਮੋਤੀਆਂ ਵਾਂਗੂ ਚਿਣ ਦਿਆ ਕਰ ਆਰਤੀ, ਇਹ ਤਾਂ ਦੇਖੀ, ਹਾਂ ਮੋਤੀਆਂ ਵਾਂਗੂ ਚਿਣ ਦਿਆ ਕਰ ਅੱਖਰ। ਮੇਰੀ ਆਰਤੀ ਧੀ ਨੂੰ ਆਹ ਵੀ ਸਟਾਰ ਮਿਲਿਆ ਓਏ, ਬਾਰਾਂ ਚੋਂ ਬਾਰਾਂ ਮਿਲਿਆ ਇੰਗਲਿਸ਼ ਚੋਂ। ਠੀਕ ਆ, ਠੀਕ ਆ, ਵੈਰੀ ਗੁੱਡ, ਸ਼ਾਬਾਸ਼। ਪਾਰੂ ਤੂੰ ਨੀ ਦਿਖਾਈ ਕਾਪੀ ਆਪਦੀ? ਚਲੋ ਉੱਥੇ ਚਲੋ ਟਿਊਸ਼ਨ ਤੇ। ਤੇ ਇਹਨਾਂ ਬੱਚਿਆਂ ਦੇ ਆ ਦੇਖੋ, ਸਾਰਿਆਂ ਦੇ ਟੈਡੀ ਬੀਅਰ ਆਪਣੇ ਆਪਣੇ ਬੈੱਡਾਂ ਦੇ ਉੱਤੇ ਪਏ ਨੇ ਇਹਨਾਂ ਦੇ। ਇਹ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਬਈ ਅਸੀਂ ਬੀਬੀਆਂ ਨੂੰ ਤੇ ਭੈਣਾਂ ਨੂੰ ਇੱਕ ਅਲੱਗ ਘਰ ਬਣਾ ਦਈਏ ਜੀ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਵੀ ਸੁਪਨਾ ਪੂਰਾ ਕਰਨਗੇ। ਪਰ ਇੱਕ ਗੱਲ ਦਾ ਬੜਾ ਅਫਸੋਸ ਆ, ਬੜਾ ਦੁੱਖ ਆ ਵੀ ਜਦੋਂ ਕੋਈ ਕਿਸੇ ਕਬਰ ਦੇ ਉੱਤੇ ਹਰੇ ਰੰਗ ਦੀ ਚਾਦਰ ਵਿਛਾ ਦਈਏ ਨਾ, ਤਾਂ ਛੇਆਂ ਮਹੀਨਿਆਂ 'ਚ ਉੱਥੇ ਬਹੁ ਮੰਜ਼ਲਾ ਇਮਾਰਤਾਂ ਬਣ ਜਾਂਦੀਆਂ ਵੀ ਇਹ ਬਾਬੇ ਦੀ ਦਰਗਾਹ ਜੀ ਕਿਸੇ ਦੀ। ਤੇ ਜੇ ਸੰਧੂਰ ਨਾਲ ਲਵੇੜ ਕੇ ਚਾਰ ਇੱਟਾਂ ਕਿਤੇ ਦੱਬ ਦਈਏ ਤੇ ਕੋਈ ਕਹਿ ਦੇਵੇ ਵੀ ਇੱਥੇ ਕੋਈ ਪ੍ਰਾਚੀਨ ਬਾਬੇ ਨੇ ਤਪੱਸਿਆ ਕੀਤੀ ਸੀ, ਤੇ ਉੱਥੇ ਵੀ ਬਿਲਡਿੰਗਾਂ ਐਦਾਂ ਮਹੀਨਿਆਂ 'ਚ ਹੀ ਲੋਕ ਉਸਾਰ ਦਿੰਦੇ ਨੇ। ਪਰ ਅਸੀਂ ਤਿੰਨ ਸਾਲ ਹੋ ਗਏ ਲੱਗਿਆਂ ਨੂੰ, ਇੱਕ ਇਨਸਾਨੀਅਤ ਦੇ ਭਲੇ ਵਾਸਤੇ ਬਣ ਰਹੀ ਹੈ ਬਿਲਡਿੰਗ, ਜਿੱਥੇ ਕਰੀਬ ਅੱਠ ਸੌ ਮੈਂਬਰ ਰਹਿ ਰਹੇ ਆ ਇਸ ਟਾਈਮ, ਤੇ ਹਜੇ ਤੱਕ ਸਾਤੋਂ ਇਹ ਇਹਦਾ ਕੰਮ ਪੂਰਾ ਨਹੀਂ ਹੋਇਆ। ਹਜੇ ਤੱਕ ਇਹਦੇ ਲੈਂਟਰ, ਹਜੇ ਤੱਕ ਇਹਦੀ ਤਿਆਰੀ, ਹਜੇ ਤੱਕ ਇਹਦਾ ਪਲਾਸਟਰ ਦਾ ਸਾਰਾ ਕੰਮ ਉਵੇਂ ਪਿਆ, ਲਿਫਟਾਂ ਲੱਗਣ ਵਾਲੀਆਂ। ਲੈ ਬਿਲਡਿੰਗ ਤਾਂ ਬਣ ਗਈ ਆ, ਹੁਣ ਲਿਫਟਾਂ ਤੋਂ ਬਿਨਾਂ ਬਿਲਡਿੰਗ ਕਾਹਦੀ ਆ? ਜਦੋਂ ਮਰੀਜ਼ਾਂ ਨੂੰ ਉੱਪਰ ਲਿਜਾਣਾ, ਥੱਲੇ ਲਿਆਉਣਾ, ਲਿਫਟਾਂ ਤੋਂ ਬਿਨਾਂ ਪੋਸੀਬਲ ਹੀ ਨਹੀਂ ਹੈਗਾ। ਤੇ ਇੱਕ ਲਿਫਟ ਆ ਜਿਹੜੀ ਉਹ ਪੱਚੀ ਤੋਂ ਤੀਹ ਲੱਖ ਰੁਪਏ ਦੀ ਲੱਗਦੀ ਹੈ ਵੱਡੀ ਲਿਫਟ, ਤੇ ਹੁਣ ਹੋਸਪਿਟਲ ਆ ਸਾਡਾ ਬੜਾ ਛੋਟਾ ਪੈ ਗਿਆ, ਬਿਲਡਿੰਗ ਛੋਟੀ ਰਹਿ ਗਈ ਆ, ਹੋਸਪਿਟਲ 'ਚ ਪੇਸ਼ੈਂਟ ਜ਼ਿਆਦਾ ਹੁੰਦੇ ਆ ਤਾਂ ਉਹਦੇ 'ਚ ਵੀ ਦਿੱਕਤ ਆਉਂਦੀ ਆ। ਪਹਿਲਾਂ ਹੋਸਪਿਟਲ ਦਾ ਕੰਮ ਸ਼ੁਰੂ ਕਰਨ ਬਾਰੇ ਸੋਚਦੇ ਸੀ, ਹੁਣ ਬੀਬੀਆਂ ਦੀ ਰਿਹਾਇਸ਼ ਆ ਜਿਹੜੀ, ਉਹਦੇ 'ਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ ਜੀ। ਤੁਸੀਂ ਦੇਖੋ ਇੱਦਾਂ ਕਾਨੇ ਲਾ ਕੇ ਬੰਦ ਕਰਿਆ ਹੋਇਆ, ਬੀਬੀਆਂ ਦਾ ਵਿਹੜਾ ਜਿਹੜਾ ਉਹ ਨਿੱਕਾ ਜਿਹਾ ਵਾ ਅਤੇ ਉਹਦੇ ਅੰਦਰ ਹੀ ਬੀਬੀਆਂ ਰਹਿੰਦੀਆਂ, ਉਹਦੇ ਅੰਦਰ ਹੀ ਘੁੰਮਣਾ ਫਿਰਨਾ ਬਹਿਣਾ। ਹੁਣ ਇੱਥੇ ਹੀ ਸਾਹਮਣੇ ਵੀਰ ਬੈਠੇ ਹੁੰਦੇ ਆ, ਬਾਪੂ ਬੈਠੇ ਹੁੰਦੇ ਆ ਅਤੇ ਇੱਥੇ ਬੀਬੀਆਂ ਬੈਠੀਆਂ ਹੁੰਦੀਆਂ। ਕਈ ਵਾਰੀ ਫਿਰ ਹੁਣ ਜਿਵੇਂ ਨੌ- ਨੌਜਵਾਨ ਭੈਣਾਂ ਵਾ ਜਿਹੜੀਆਂ, ਅਤੇ ਕਈ ਵਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸਾਨੂੰ, ਜਾਂ ਨੌਜਵਾਨ ਵੀਰ ਆ ਜਿਹੜੇ, ਅਤੇ ਉਹ ਕਿਸੇ ਨੂੰ ਕੋਈ ਗਲਤ ਇਸ਼ਾਰਾ ਮਾਰਤਾ ਜਾਂ ਕੁਛ ਹੋਰ ਹੈ ਨਾ, ਤਾਂ ਮਤਲਬ ਸਾਡੇ ਵੀ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਕੀ ਕਰੀਏ, ਹੈ ਨਾ। ਹੁਣ ਆਹ ਜਿਹੜਾ ਫਲੋਰ ਆ, ਇੱਥੇ ਵੀਰ ਰਹਿੰਦੇ ਨੇ ਸਾਰੇ, ਹੈ ਨਾ, ਜਿਹੜੇ ਤੰਦਰੁਸਤ ਨੇ, ਤੁਰ ਫਿਰ ਸਕਦੇ ਨੇ ਉਹ। ਅਤੇ ਆਹ ਜਿਹੜਾ ਵਿਹੜਾ ਬੀਬੀਆਂ ਦਾ ਵਾ ਥੱਲੇ ਵਾਲਾ, ਹੈ ਨਾ, ਅਤੇ ਆਹ ਜਿਹੜਾ ਫਲੋਰ ਆ ਉਸ ਤੋਂ ਥੱਲੇ ਵਾਲਾ, ਇਹ ਵੀ ਬੀਬੀਆਂ ਨੂੰ ਦਿੱਤਾ ਹੋਇਆ ਅੱਧਾ ਅਸੀਂ, ਹੈ ਨਾ। ਅਤੇ ਹੁਣ ਜਿਵੇਂ ਉੱਤੇ ਉਹ ਫਿਰਦੇ ਨੇ ਵੀਰ, ਹੈ ਨਾ, ਉਹ ਉੱਪਰੋਂ ਕਈ ਵਾਰੀ ਕੋਈ ਭੈਣ ਨੂੰ ਕਿਸੇ ਨੇ ਮੰਨ ਲਓ ਇਸ਼ਾਰਾ ਮਾਰਤਾ ਜਾਂ ਕੋਈ ਖੜ੍ਹਾ ਦੇਖੀ ਜਾਂਦਾ ਉੱਤੋਂ, ਹੈ ਨਾ, ਥੱਲੇ ਭੈਣਾਂ ਕੱਪੜੇ ਧੋਂਦੀਆਂ ਵਾ ਜਾਂ ਕਿਵੇਂ ਆ, ਫਿਰ ਉਹਦੇ ਕਰਕੇ ਸਾਨੂੰ ਆਹ ਫਾਈਬਰ ਦੀਆਂ ਸ਼ੀਟਾਂ ਲਾਉਣੀਆਂ ਪਈਆਂ ਮੂਹਰਿਓਂ। ਆਹ ਦੇਖੋ ਬੰਦ ਕਰਨਾ ਪਿਆ ਵੀ ਤਾਂ ਜੋ ਥੱਲੇ ਦਿਖੇ ਨਾ। ਅੱਧ ਤੱਕ ਅਸੀਂ ਸ਼ੀਟਾਂ ਲਾ ਤੀਆਂ, ਉਦੋਂ ਉੱਪਰ ਅਸੀਂ ਆਹ ਮੈਟ ਲਾ ਕੇ ਬੰਦ ਕਰਤਾ ਵੀ ਠੰਡੀ ਹਵਾ ਵੀ ਨਾ ਜਾਵੇ। ਪਰ ਹੁਣ ਗਰਮੀਆਂ ਆ ਜਾਣੀਆਂ ਮੂਹਰੇ, ਗਰਮੀਆਂ 'ਚ ਤਾਂ ਖੋਲ੍ਹਣੇ ਪੈਣੇ, ਨਹੀਂ ਤਾਂ ਅੰਦਰ ਗਰਮੈਸ਼ ਬਹੁਤ ਬਣ ਜਾਇਆ ਕਰੂਗੀ। ਅਤੇ ਹੁਣ ਜੇ ਖੋਲ੍ਹਾਂਗੇ ਤਾਂ ਫਿਰ ਥੱਲੇ ਬੀਬੀਆਂ ਨੂੰ ਪੜਦਾ ਨਹੀਂ ਰਹਿੰਦਾ। ਮਤਲਬ ਇਹ ਬੜੀ ਅਸੀਂ ਵੀ ਦੁਵਿਧਾ ਦੇ ਵਿੱਚ ਆ ਵੀ ਕੀ ਛੇਤੀ ਹੱਲ ਕੀਤਾ ਜਾਵੇ। ਹੁਣ ਉਹ ਦਫ਼ਤਰ ਆ ਜਿਹੜਾ ਸਾਡਾ ਸਾਹਮਣੇ, ਦਫ਼ਤਰ ਦੇ ਸਾਹਮਣੇ ਵਾਲੀ ਜਗ੍ਹਾ ਜਿੱਥੇ ਦੀ ਪੱਠੇ ਬੀਜਦੇ ਆ, ਉਹ ਸਾਹਮਣੇ ਜਿੱਥੇ ਉਹ ਬੋਰਡ ਲੱਗਿਆ ਹੋਇਆ ਹਿੰਦੀ 'ਚ ਲਿਖਿਆ ਹੋਇਆ, ਉੱਥੇ ਜਗ੍ਹਾ ਸਾਡੇ ਕੋਲੇ ਪਈ ਆ, ਅਸੀਂ ਸਿਲੈਕਟ ਕਰ ਲਈ ਹੈ ਜਗ੍ਹਾ। ਉਹਦੇ ਵਿੱਚ ਪੰਜ ਕਨਾਲਾਂ ਜਗ੍ਹਾ ਵਾ, ਉਹਦੇ 'ਚ ਬੀਬੀਆਂ ਦਾ ਘਰ ਪਾਉਣਾ ਵਾ ਅਤੇ ਉਹਦਾ ਨੀਂਹ ਪੱਥਰ ਹੁਣ ਰੱਖਾਂਗੇ ਆਉਣ ਵਾਲੇ ਮਹੀਨੇ ਦੋ ਮਹੀਨਿਆਂ 'ਚ। ਪਰ ਜਿੰਨਾ ਟਾਈਮ ਇਸ ਬਿਲਡਿੰਗ ਦਾ ਕੰਮ ਨਹੀਂ ਨੇਪਰੇ ਚੜ੍ਹਦਾ, ਉਹਨਾਂ ਟਾਈਮ ਉਹ ਬਿਲਡਿੰਗ ਦਾ ਅਸੀਂ ਨੀਂਹ ਪੱਥਰ ਨਹੀਂ ਰੱਖ ਸਕਦੇ, ਕਿਉਂਕਿ ਪਹਿਲਾਂ ਇਹਦਾ ਕੰਮ ਨੇੜੇ ਚੜੂਗਾ ਨੇਪਰੇ ਅਤੇ ਫਿਰ ਠੇਕੇਦਾਰ ਨੂੰ ਇਸੇ ਨੂੰ ਠੇਕਾ ਦੇਣਾ ਜਿਹਨੇ ਇਹ ਬਿਲਡਿੰਗ ਦਾ ਠੇਕਾ ਲਿਆ ਹੋਇਆ ਸੀਗਾ। ਅਤੇ ਉਹ ਬੜੀ ਮਤਲਬ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ। ਸਾਨੂੰ ਸਭ ਤੋਂ ਵੱਧ ਲੋੜ ਪੈਂਦੀ ਹੈ ਇੱਟਾਂ ਦੀ। ਇੱਟ ਚਾਹੀਦੀ ਹੈ, ਲੱਖ ਡੇਢ ਲੱਖ ਇੱਟ ਚਾਹੀਦੀ ਹੈ, ਹੈ ਨਾ, ਕਿਉਂਕਿ ਇੱਟਾਂ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਅਤੇ ਇੱਕ ਸਰੀਆ ਚਾਹੀਦਾ, ਕਿਉਂਕਿ ਸਰੀਆ ਬਹੁਤ ਜ਼ਿਆਦਾ ਲੱਗਦਾ ਜਦੋਂ ਐਡੀਆਂ ਐਡੀਆਂ ਵੱਡੀਆਂ ਬਿਲਡਿੰਗਾਂ ਪਾਉਂਦੇ ਹਾਂ ਆਪਾਂ, ਮੋਟੇ ਐਡੇ ਐਡੇ ਬੀਮ ਪਾਉਂਦੇ ਹਾਂ, ਹੈ ਨਾ, ਅਤੇ ਸਰੀਏ ਦੀ ਥੱਲੇ ਫਿਰ ਫਾਊਂਡੇਸ਼ਨ ਜਿਹੜੀ ਬਣਦੀ ਆ ਉਹਦੇ ਵਿੱਚ ਸਰੀਆ ਬਹੁਤ ਜ਼ਿਆਦਾ ਲੱਗਦਾ। ਅਤੇ ਸਾਡੀ ਬੇਨਤੀ ਆ। ਅਤੇ ਇੱਕ ਹੁਣ ਜਿਵੇਂ ਮੂਹਰਿਓਂ ਆਹ ਬਿਲਡਿੰਗ ਆ, ਜਿਹੜਾ ਸ਼ੈੱਡ ਆ, ਇਹ ਤਾਂ ਚੱਕੇ ਜਾਣੇ ਆ ਮੂਹਰੇ। ਹੁਣ ਗੁਰੂ ਘਰ ਆ ਸਾਡਾ, ਮੈਂ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਹੋਇਆ ਸੀਗਾ। ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਹੁੰਦਾ, ਸ਼ਾਮ ਨੂੰ ਸੁੱਖ ਆਸਣ ਹੁੰਦਾ ਮਹਾਰਾਜ ਦਾ, ਹਨਾ। ਤੇ ਹੁਣ ਇਹ ਗੁਰੂ ਘਰ ਦਾ ਵੀ ਇੱਥੋਂ ਸ਼ੈੱਡ ਆ ਜਿਹੜਾ ਚੱਕਣਾ, ਕਿਸੇ ਹੋਰ ਪਾਸੇ ਲੈ ਕੇ ਜਾਣਾ। ਤੇ ਹੁਣ ਅਸੀਂ ਸੋਚਦੇ ਹਾਂ ਵੀ ਜਿਹੜਾ ਗੁਰੂ ਘਰ ਦਾ ਸ਼ੈੱਡ ਆ, ਉਹ ਜਿਹੜਾ ਗੁਰਦੁਆਰਾ ਸਾਹਿਬ ਦੇ ਸ਼ੈੱਡ ਆਹ ਪਾਸੇ ਇੱਧਰਲਾ ਜਿਹੜਾ ਸ਼ੈੱਡ ਖਾਲੀ ਹੋਣਾ, ਇੱਥੇ ਗੁਰੂ ਘਰ ਬਣਾ ਲਈਏ, ਹਨਾ। ਤੇ ਚਲੋ ਹੌਲੀ ਹੌਲੀ ਫਿਰ ਪੱਕੀ ਬਿਲਡਿੰਗ ਵੀ ਬਣ ਜੂ ਗੁਰਦੁਆਰਾ ਸਾਹਿਬ ਦੀ ਨਕਸ਼ੇ ਮੁਤਾਬਕ। ਵੀ ਫਿਲਹਾਲ ਇਸ ਤਰ੍ਹਾਂ ਕੰਮ ਚਲਾਉਣ ਦੀ ਕੋਸ਼ਿਸ਼ ਆ ਸਾਡੀ। ਤੇ ਹੁਣ ਜਿਵੇਂ ਤੁਸੀਂ ਦੇਖਦੇ ਹੋ ਸ਼ਾਮ ਦਾ ਟਾਈਮ ਆ ਜੀ, ਤੇ ਸ਼ਾਮ ਦੀ ਚਹਿਲ ਪਹਿਲ ਆ, ਰਹਿਰਾਸ ਸਾਹਿਬ ਹੋ ਚੁੱਕਿਆ ਵਾ, ਹੁਣ ਪ੍ਰਸ਼ਾਦੇ ਦੀਆਂ ਤਿਆਰੀਆਂ ਚੱਲੀ ਜਾਂਦੀਆਂ। ਤੇ ਇਧਰ ਭੈਣ ਸੁਰਿੰਦਰ ਕੌਰ ਤੇ ਉਹਦੀ ਬੇਟੀ ਗੁਰਸਿਮਰਨ ਆ ਗਈ ਹੈ, ਸਾਡੇ ਸਾਹਮਣੇ ਖੜੀ ਹੈ। ਦੇਖੋ ਨਿੱਕੀ ਜਿਹੀ ਗੁਰਸਿਮਰਨ, ਇਹਦੇ ਪਾਪਾ ਨੇ ਨਾ ਸੁਸਾਈਡ ਕਰ ਲਿਆ ਸੀਗਾ ਤੇ ਭੈਣ ਮੈਂਟਲੀ ਅਪਸੈਟ ਹੋ ਗਈ ਸੀਗੀ। ਬੇਟੀ ਵੀ ਵਿਚਾਰੀ ਬਹੁਤ ਅਪਸੈਟ ਸੀ, ਪਰੇਸ਼ਾਨ ਸੀ। ਜਦੋਂ ਦੋਨੋਂ ਮਾਵਾਂ ਧੀਆਂ ਨੂੰ ਦਿੱਲੀ ਤੋਂ ਲੈ ਕੇ ਆਏ, ਨਾਲ ਇਹਨਾਂ ਦੇ ਪਾਪਾ ਸੀਗੇ, ਮਤਲਬ ਸੁਰਿੰਦਰ ਭੈਣ ਆ ਜਿਹੜੀ, ਉਹਦੇ ਪਾਪਾ ਤੇ ਗੁਰਸਿਮਰਨ ਦੇ ਨਾਨਾ ਜੀ, ਉਹ ਵੀ ਅਪਸੈਟ ਹੋਏ ਹੋਏ ਸੀਗੇ। ਤਿੰਨਾਂ ਨੂੰ ਦਿੱਲੀ ਤੋਂ ਲੈ ਕੇ ਆਏ ਸੀਗੇ। ਤੇ ਇਸ ਤਰ੍ਹਾਂ ਸਾਡੇ ਪਰਿਵਾਰਕ ਮੈਂਬਰਾਂ ਦੀਆਂ ਜਿਹਦੀਆਂ ਜਿਹਦੀਆਂ ਆਪਾਂ ਗੱਲਾਂ ਕਰੀਏ, ਬਿੱਟੂ ਵੀਰੇ ਨੂੰ ਅਸੀਂ ਤਿਲਕ ਨਗਰ ਤੋਂ ਦਿੱਲੀ ਤੋਂ ਲੈ ਕੇ ਆਏ ਸੀਗੇ। ਤੇ ਇੱਧਰ ਬਾਪੂ ਗੋਪਾਲ ਗੁੰਗਾ ਬੋਲਾ ਵਾ ਬਾਪੂ, ਇਹਨੂੰ ਚੰਦ ਬਾਜੇ ਤੋਂ ਲੈ ਕੇ ਆਏ, ਬੋਹੜ ਸਿੰਘ ਬਰਾੜ ਦੇ ਘਰੋਂ ਛਡਾਇਆ ਸੀ ਇਹਨੂੰ। ਤੇ ਇੱਧਰ ਹਰਬੰਸ ਸਿੰਘ ਟੋਨੀ ਬਾਪੂ ਨੂੰ ਸ਼ਿਮਲਾਪੁਰੀ ਤੋਂ ਲੈ ਕੇ ਆਏ ਸੀ। ਰਮੇਸ਼ ਚੰਦ ਸ਼ਰਮਾ ਬਾਪੂ ਨੂੰ ਅਜੀਤ ਸਿੰਘ ਦੇ ਘਰੋਂ ਛਡਾਇਆ ਸੀ, ਸਰਦਾਰ ਅਜੀਤ ਸਿੰਘ ਭਾਊ ਦੇ ਘਰੋਂ। ਤੇ ਇੱਧਰ ਦਿੱਲੀ ਵਾਲੇ ਬਾਬਾ ਜੀ ਸਾਡੇ, ਜਿਨ੍ਹਾਂ ਨੂੰ ਤੁਸੀਂ ਦੇਖਿਆ ਤਿਲਕ ਨਗਰ ਤੋਂ ਥੋੜ੍ਹੇ ਕੁ ਦਿਨ ਪਹਿਲਾਂ ਹੀ ਲੈ ਕੇ ਆਏ ਆ। ਤੇਈ ਸਾਲਾਂ ਤੋਂ ਬਾਪੂ ਫੁੱਟਪਾਥ ਤੇ ਰਹਿੰਦਾ ਸੀਗਾ ਤੇ ਬਾਪੂ ਦੇ ਕੋਲੇ ਦੋ ਬੋਰੀਆਂ ਨੋਟਾਂ ਦੀਆਂ ਭਰੀਆਂ ਹੋਈਆਂ ਨਿਕਲੀਆਂ ਸੀਗੀਆਂ, ਦੇਖ ਲਓ। ਤੇ ਇੱਕ ਬੋਰੀ ਤਾਂ ਜਮਾਂ ਹੀ ਗਲ ਗਈ, ਸੜ ਗਏ ਸੀ ਨੋਟ। ਤੇ ਇੱਕ ਲੱਖ ਬਾਰਾਂ ਕੁ ਹਜ਼ਾਰ ਜਿਹੜਾ ਸਹੀ ਸੀਗਾ, ਬਾਕੀ ਸਾਰੇ ਖਰਾਬ ਹੋ ਗਏ ਨੋਟ। ਤੇ ਇੱਦਾਂ ਦੇ ਬਹੁਤ ਸਾਰੇ ਲੋਕ ਨੇ ਭਾਈ ਜਿਹੜੇ ਸੜਕਾਂ ਦੇ ਉੱਤੇ ਨਰਕ ਕੱਟਣ ਲਈ ਮਜਬੂਰ ਆ। ਸਾਨੂੰ ਬਹੁਤ ਸਾਰੇ ਲੋਕ ਫੋਨ ਕਰਦੇ ਆ ਤੇ ਅਸੀਂ ਹਰੇਕ ਦੀ ਮਦਦ ਨਹੀਂ ਕਰ ਪਾਉਂਦੇ। ਕਈ ਵਾਰੀ ਭੈਣ ਭਰਾ ਨਾਰਾਜ਼ ਵੀ ਹੋ ਜਾਂਦੇ ਆ, ਪਰ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਜਿਹੜਾ ਬਹੁਤ ਜ਼ਿਆਦਾ ਕ੍ਰਿਟੀਕਲ ਕੇਸ ਆ ਕੋਈ, ਉਹਦੀ ਮਦਦ ਜ਼ਰੂਰ ਕੀਤੀ ਜਾਵੇ। ਤੇ ਇੱਧਰ ਹੁਣ ਰਸੋਈ ਦੇ ਵਿੱਚ ਤੁਸੀਂ ਦੇਖੋਗੇ ਹੁਣ ਸ਼ਾਮ ਦਾ ਪ੍ਰਸ਼ਾਦਾ ਤਿਆਰ ਹੋਈ ਜਾਂਦਾ ਜੀ, ਤੇ ਆ ਸਾਫ ਸਫਾਈਆਂ ਕਰੀ ਜਾਂਦੇ ਆ। ਇੱਧਰ ਭਾਂਡਿਆਂ ਦਾ ਧੋਣ ਦਾ ਕੰਮ ਆ, ਬਾਪੂ ਆਤਮਾ ਸਿੰਘ ਥਾਲੀਆਂ ਚੱਕੀ ਜਾਂਦਾ। ਹੁਣ ਸ਼ਾਮ ਦਾ ਪ੍ਰਸ਼ਾਦਾ ਵਰਤਾਉਣਾ, ਉੱਧਰ ਥਾਲੀਆਂ ਜਾ ਰਹੀਆਂ ਵਾ। ਤੇ ਇੱਧਰ ਭਾਂਡੇ ਧੋਣ ਦਾ ਸਾਰਾ ਪ੍ਰਬੰਧ ਕੀਤਾ ਜਾ ਰਿਹਾ। ਇਧਰ ਕਿਚਨ ਦੇ ਵਿੱਚ ਸ਼ਾਮ ਦਾ ਪ੍ਰਸ਼ਾਦਾ ਤਿਆਰ ਹੋ ਜਾਂਦਾ, ਦੁੱਧ ਉਬਲੀ ਜਾਂਦਾ ਵਾ, ਦਾਲ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਆਹ ਦੇਖੋ ਸਬਜ਼ੀ ਬਣੀ ਪਈ ਆ। ਇਧਰ ਫਰੂਟ ਕੱਟਿਆ ਜਾ ਰਿਹਾ ਵਾ। ਹੁਣ ਜਿਵੇਂ ਹਸਪੀਟਲ 'ਚ ਦਾ ਫਰੂਟ ਜਾਣਾ ਸ਼ਾਮ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇਹ ਸਾਰਾ ਦਿਨ ਸਾਡੇ ਭਰਾ ਫਰੂਟ ਕੱਟੀ ਜਾਂਦੇ ਰਹਿੰਦੇ ਆ, ਸਬਜ਼ੀਆਂ ਕੱਟੀਆਂ ਨੇ, ਪਿਆਜ਼ ਕੱਟਣੇ ਆ, ਆਲੂ ਕੱਟਣੇ ਆ, ਫਰੂਟ ਕੱਟਣੇ ਆ, ਸਲਾਦ ਕੱਟਣਾ ਆ। ਹੁਣ ਜਿਹੜੀ ਸਬਜ਼ੀ ਬਣਨੀ ਆ ਸਵੇਰ ਨੂੰ, ਸ਼ਲਗਮ ਕੱਟੇ ਪਏ ਆ। ਤੇ ਇਹ ਜਿਹੜੇ ਪੇਸ਼ੈਂਟ ਆ, ਜਿਹੜੇ ਤੁਸੀਂ ਦੇਖਦੇ ਹੋ ਨਾ ਸਬਜ਼ੀਆਂ ਕੱਟਦੇ, ਬਾਪੂ ਰਣਜੀਤ ਸਿੰਘ ਆ, ਜਿਨ੍ਹਾਂ ਦੇ ਬਾਥਰੂਮ ਵਾਲੀ ਜਗ੍ਹਾ ਤੇ ਕੀੜੇ ਪਏ ਹੋਏ ਸੀਗੇ, ਆਹ ਉਹ ਬਾਪੂ ਆ। ਤੇ ਇੱਧਰ ਬਾਪੂ ਰੁਲਦੂ ਆ, ਬਾਪੂ ਸਾਡਾ ਪ੍ਰਧਾਨ ਆ, ਠੇਕੇਦਾਰ ਸੌਰੀ। ਇੱਧਰ ਸਾਰੇ ਮੈਂਬਰ, ਜਿਹੜਾ ਗਗਨ ਆ, ਆਹ ਲਾਲੀ ਵੀਰ ਆ, ਤੇ ਪੈਰ 'ਚ ਕੀੜੇ ਪਏ ਹੋਏ ਸੀ ਵੀਰ ਦੇ। ਤੇ ਇੱਦਾਂ ਹੀ ਸਾਰੇ ਮੈਂਬਰ ਜਿਹੜੇ ਠੀਕ ਹੋ ਕੇ ਸੇਵਾ ਕਰਾਉਣ ਲੱਗ ਗਏ, ਤੇ ਉਹ ਆਪਣਾ ਆਪਣਾ ਫਰਜ਼ ਆ ਜਿਹੜਾ ਡਿਊਟੀ। ਇਹ ਵੈਸ਼ਨੂੰ ਦਾਸ ਆ ਵੀਰਾ, ਇਹਦੇ ਲੱਤਾਂ 'ਚ ਕੀੜੇ ਪਏ ਸੀ ਜਦੋਂ ਲੈ ਕੇ ਆਏ ਸੀ, ਤੇ ਹੁਣ ਵੀਰਾ ਲਾਂਗਰੀ ਸਿੰਘ ਦੀ ਡਿਊਟੀ ਨਿਭਾ ਰਿਹਾ ਵੀਰਾ। ਇਹ ਬੱਧਨੀ ਤੋਂ ਲੈ ਕੇ ਆਏ ਸੀ ਵੀਰ ਨੂੰ। ਇੱਧਰ ਬਿੰਦਰ ਵੀਰਾ ਭਾਂਡਿਆਂ ਦੇ ਡਿਊਟੀ ਆ, ਇਹਨੂੰ ਮੁੱਦਕੀ ਤੋਂ ਲੈ ਕੇ ਆਏ ਸੀ ਵੀਰੇ ਨੂੰ, ਹਨਾ। ਕਿੰਨੀ ਮਾੜੀ ਹਾਲਤ ਸੀਗੀ ਬਿੰਦਰ ਵੀਰੇ ਦੀ ਤੇ ਗੁ- ਗੁੱਡੀ ਭੈਣ ਦੀ, ਦੋਨੇ ਭੈਣ ਭਰਾਵਾਂ ਨੂੰ ਲੈ ਕੇ ਆਏ ਸੀਗੇ ਬਿੰਦਰ ਵੀਰੇ ਨੂੰ। ਇਹ ਟਾਹਲੀ ਸਾਹਿਬ ਤੋਂ ਲੈ ਕੇ ਆਏ ਸੀਗੇ ਅਸੀਂ ਦੁਰਲਭ ਨੂੰ, ਹਨਾ। ਟਾਹਲੀ ਸਾਹਿਬ ਦੇ ਬਾਹਰ ਝੁੱਗੀ ਪਾ ਕੇ ਰਹਿੰਦਾ ਸੀ ਬਾਈ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ। ਸਿਰ 'ਚ ਵੀ ਜਟਾਵਾਂ, ਦਾੜੇ 'ਚ ਵੀ ਜਟਾਵਾਂ ਬਣੀਆਂ ਹੋਈਆਂ ਸੀ, ਬਹੁਤ ਮਾੜੀ ਹਾਲਤ ਸੀ ਬਾਈ ਦੀ, ਹਨਾ। ਚਲੋ ਇਹ ਤਾਂ ਸੀਗੀਆਂ ਜੀ ਸਾਡੀਆਂ ਜਾਣਕਾਰੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ। ਬਸ ਸ਼ੇਅਰ ਕਰਿਓ ਵੀਡੀਓ, ਤੇ ਜੇ ਕੋਈ ਭੈਣ ਭਰਾ ਮਦਦ ਕਰ ਸਕਦਾ ਬਿਲਡਿੰਗ ਬਣਾਉਣ ਦੇ ਇਹਨਾਂ ਕਾਰਜਾਂ ਦੇ ਵਿੱਚ ਤਾਂ ਜ਼ਰੂਰ ਕੋਸ਼ਿਸ਼ ਕਰਿਓ ਜੀ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸਾਰੇ ਖੁਸ਼ੀਆਂ ਤੇ ਖੇੜਿਆਂ ਨਾਲ ਰਹਿਣ, ਤੇ supneya da ghar ਦੀਆਂ ਬਿਲਡਿੰਗਾਂ, ਸੁਪਨਿਆਂ ਦੇ ਘਰ ਦੇ ਕੰਮਕਾਜ ਸਾਰੇ ਨਿਰੰਤਰ ਚੱਲਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।